ਬਟਾਲਾ ਦੇ ਨਜ਼ਦੀਕ ਕਸਬਾ ਧਰਮਕੋਟ ਬੱਗਾ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਜਾਣਕਾਰੀ ਮੁਤਾਬਕ ਰਿਟਾਇਰ ਸੂਬੇਦਾਰ ਜਤਿੰਦਰ ਸਿੰਘ, ਉਮਰ ਕਰੀਬ 50 ਸਾਲ, ਆਪਣੀ ਪਤਨੀ ਨਾਲ ਮੋਟਰਸਾਈਕਲ ਤੋਂ ਧਰਮਕੋਟ ਬੱਗਾ ਤੋਂ ਬਟਾਲਾ ਨੂੰ ਵਾਪਸ ਆ ਰਹੇ ਸਨ ਕਿ ਅਚਾਨਕ ਸੜਕ ਕਿਨਾਰੇ ਗੱਡੀ ਦੇ ਸਵਾਰ ਨੇ ਬਾਰੀ ਖੋਲ੍ਹ ਦਿੱਤੀ ਅਤੇ ਮ੍ਰਿਤਕ ਸੂਬੇਦਾਰ ਜਤਿੰਦਰ ਸਿੰਘ ਦਾ ਮੋਟਰਸਾਈਕਲ ਗੱਡੀ ਦੀ ਖੁੱਲ੍ਹੀ ਹੋਈ ਬਾਰੀ ਨਾਲ ਟਕਰਾ ਗਿਆ ਅਤੇ ਜਤਿੰਦਰ ਸਿੰਘ ਅਤੇ ਉਸਦੀ ਪਤਨੀ ਸੜਕ ਤੇ ਡਿੱਗ ਪਏ ਅਤੇ ਪਿੱਛੋਂ ਆ ਰਹੇ ਤੇਜ਼ ਰਫ਼ਤਾਰ ਟਰੱਕ ਨੇ ਜਤਿੰਦਰ ਸਿੰਘ ਉੱਪਰੋਂ ਦੀ ਲੰਘ ਗਿਆ, ਜਿਸ ਕਾਰਨ ਰਿਟਾਇਰ ਸੂਬੇਦਾਰ ਜਤਿੰਦਰ ਸਿੰਘ ਦੀ ਮੌਤ ਹੋ ਗਈ ਅਤੇ ਪਤਨੀ ਗੰਭੀਰ ਜ਼ਖਮੀ ਹੋ ਗਈ, ਜਿਸ ਨੂੰ ਇਲਾਜ ਲਈ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਕਿ ਮ੍ਰਿਤਕ ਦੇ ਬੱਚੇ ਵਿਦੇਸ਼ ਰਹਿੰਦੇ ਹਨ ਤੇ ਇਹ ਦੋਵੇਂ ਪਤੀ ਪਤਨੀ ਬਟਾਲਾ ਦੇ ਮੱਲੀ ਮਾਰਕੀਟ ਨਜ਼ਦੀਕ ਰਹਿੰਦੇ ਹਨ। Bureau report, all Punjab news.
ਅੱਜ 2:30 ਵਜੇ ਸਾਡੇ ਕੋਲ ਇੱਕ ਬ੍ਰੌਡ ਡੈਡ ਪਰਸਨ ਦੀ ਇੱਕ ਆਈ ਸੀ, ਬ੍ਰੌਡ ਡੈਡ ਪਰਸਨ ਆਏ ਸੀਗੇ ਤੇ ਜਿੱਥੇ ਜਤਿੰਦਰ ਸਿੰਘ ਨਾਮ ਸਨ of ਧਰਮ ਸਿੰਘ, ਠੀਕ ਹੈ, ਰੈਜ਼ੀਡੈਂਟ ਆਫ ਮੱਲੀ ਮਾਰਕੀਟ। ਇਹ ਅਕਰੈਂਸ ਸੀਗੀ ਧਰਮਕੋਟ 'ਚ ਇੱਕ ਰੋਡ ਸਾਈਡ ਐਕਸੀਡੈਂਟ ਦਾ ਇੱਕ ਹੋਇਆ ਸੀਗਾ ਤੇ ਉੱਥੋਂ ਬ੍ਰੌਡ ਡੈਡ ਪੇਸ਼ੈਂਟ ਲਿਆਂਦਾ ਗਿਆ ਸੀਗਾ। ਏਜ ਅਪਰੋਕਸੀਮੇਟਲੀ 50 ਕੁ ਸਾਲ ਹੈਗੀ ਸੀ। ਉਹ ਸਾਡੇ ਕੋਲ ਨਹੀਂ, ਉਹ ਰੈਫਰ ਕੀਤਾ ਗਿਆ ਅੰਮ੍ਰਿਤਸਰੋਂ ਜੋ ਐਸ ਪਰ ਉਹਨਾਂ ਦੇ। ਨਹੀਂ, ਉਹ ਸਾਡੇ ਕੋਲ ਨਹੀਂ, ਉਹ I think private ਕਿਸੇ ਹਸਪੀਟਲ ਹੈ। ਹਾਂਜੀ, ਸਾਡੇ ਕੋਲ ਬਸ ਬ੍ਰੌਡ ਡੈਡ ਪਏ ਜਤਿੰਦਰ ਸਿੰਘ ਨਾਮ ਦਾ ਇੱਕ ਲਿਆਂਦਾ ਗਿਆ।
ਇਹ ਸਾਡੇ ਪਿੰਡ ਦੇ ਅਠਵਾਲ ਦੇ ਵਾਸੀ ਨੇ, ਐਕਸ ਸੂਬੇਦਾਰ ਸਿੰਘ ਤੇ ਜਤਿੰਦਰ ਸਿੰਘ ਜੀ, ਠੀਕ ਹੈ, ਬਟਾਲਾ ਰਹਿੰਦੇ ਨੇ ਤੇ ਇਹ ਆਉਣ ਡੇ ਸੀਗੇ ਧਰਮਕੋਟ ਵੱਲੋਂ ਦੀ। ਇਹਨਾਂ ਦੇ ਮੋਟਰਸਾਈਕਲ ਦੇ ਅੱਗੇ ਇੱਕ ਗੱਡੀ ਖਲੋਤੀ ਹੈ, ਗੱਡੀ ਦੀ ਬਾਰੀ ਖੁੱਲੀ ਹੈ, ਬਾਰੀ ਵੱਜੀ ਇਹਨਾਂ ਦੇ ਤੇ ਇਹ ਡਿੱਗ ਪਏ ਨੇ। ਪਿੱਛੋਂ ਗੱਡੀ ਆਉਣ ਡਈ ਕੋਈ, ਜਿਹੜੇ ਦੱਸਣ ਮੁਤਾਬਕ ਹੈ, ਤੇ ਉਹ ਉੱਤੋਂ ਦੀ ਇਹਨਾਂ ਦੇ ਲੰਘ ਗਈ ਹੈ। ਇਹਨਾਂ ਦੀ ਔਨ the spot death ਹੋ ਗਈ ਹੈ ਤੇ ਜਿਹੜੇ ਇਹਨਾਂ ਦੀ ਮਿਸਜ ਹੈ, ਉਹ ਇਸ ਵੇਲੇ ਅਮਨਦੀਪ ਹਸਪੀਟਲ, ਅਜੇ ਪਤਾ ਨਹੀਂ ਉਹਨਾਂ ਦੀ ਕੀ ਕੰਡੀਸ਼ਨ ਹੈ। ਬੱਚੇ ਇਹਨਾਂ ਦੇ ਦੋਵੇਂ ਬਾਹਰ ਨੇ, ਮੰਮੀ ਡੈਡੀ ਇਹਨਾਂ ਦੀ ਡੈਥ ਹੋ ਗਈ ਹੈ। ਪਿੰਡ ਘਰ ਹੈਗਾ ਹੈ, ਪਰ ਰਹਿੰਦੇ ਇਹ ਬਟਾਲੇ ਇੱਥੇ ਮੱਲੀ ਮਾਰਕੀਟ।
ਸਰ, ਕੰਮ ਕੁਮ ਕੀ ਕਰਦੇ?
ਸੂਬੇਦਾਰ ਮੇਜਰ, ਸੂਬੇਦਾਰ ਆਏ ਨੇ ਪੈਨਸ਼ਨ, ਹਾਂ।
ਤੇ ਕਿੱਥੇ ਕਰਕੇ ਹੋਇਆ ਐਕਸੀਡੈਂਟ?
ਇਹ ਆਪਣੇ ਧਰਮਕੋਟ, ਜਿੱਥੇ ਗੱਡੀਆਂ ਦੀ ਲਾਈਨ ਨਹੀਂ ਲੱਗੀ ਹੁੰਦੀ, ਜਿੱਥੋਂ ਆਪਾਂ ਚੋਰਾਂ ਵਾਲੀ ਨੂੰ ਟਰਨ ਹੁੰਦਾ ਹੈ, ਉਹਦੇ ਲਾਗੇ।
ਹਾਂਜੀ। ਹਾਂਜੀ। ਤੇ ਸਰ, ਕੰਪਲੇਂਟ ਵਗੈਰਾ?
ਕੰਪਲੇਂਟ ਹੁਣ ਅਸੀਂ ਤੇ ਸਾਰਾ ਕੀਤਾ ਹੈ। ਹੁਣ ਇਹਨਾਂ ਦਾ ਨਿੱਜੀ ਰਿਸ਼ਤਾ, ਖੂਨ ਦਾ ਰਿਸ਼ਤਾ ਜਿਹੜਾ, ਉਹਨੇ ਕੰਪਲੇਂਟ ਲਿਖਾਣੀ ਹੈ। ਅਸੀਂ ਪਿੰਡ ਵੱਲੋਂ ਆਏ ਹਾਂ।
ਸਰ, ਕਿੰਨੀ ਕੁ ਉਮਰ ਹੈ ਇਹਨਾਂ ਦੀ?
ਇਹਨਾਂ ਦੀ ਉਮਰ ਮੇਰੇ ਹਿਸਾਬ ਨਾਲ ਮਸਾਂ ਹੀ 45 ਸਾਲ ਦੇ ਹੋਣ, 45 46 ਸਾਲ ਜੀ।
46 ਸਾਲ।